ਨਗਰ ਪੰਚਾਇਤ ਅਜਨਾਲਾ ਦੇ ਕਾਰਜ ਸਾਧਕ ਅਫਸਰ ਜਤਿੰਦਰ ਮਹਾਜਨ ਨੇ ਇੱਥੇ ਆਪਣੇ ਦਫ਼ਤਰ ਵਿਖੇ ਕੀਤੀ ਪ੍ਰੈਸ ਕਾਨਫਰੰਸ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅਜਨਾਲਾ ਸ਼ਹਿਰ ਦੀ ਵਾਰਡ ਨੰਬਰ ਸੱਤ ਤੋਂ ਕਾਂਗਰਸ ਪਾਰਟੀ ਦੀ ਮਹਿਲਾ ਕੌਂਸਲਰ ਸ਼੍ਰੀਮਤੀ ਗੀਤਾ ਰਾਣੀ ਨੂੰ ਲਗਾਤਾਰ ਮੀਟਿੰਗਾਂ 'ਚੋਂ ਗੈਰ ਹਾਜ਼ਰ ਹੋਣ ਕਾਰਨ ਸਥਾਨਕ ਸਰਕਾਰ ਵਿਭਾਗ ਦੇ ਬ- ਪ੍ਰਮੁੱਖ ਸਕੱਤਰ ਸ਼੍ਰੀ ਅਜੋਏ ਸ਼ਰਮਾ ਵੱਲੋਂ ਮੈਂਬਰਸ਼ਿਪ ਦੇ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ।
ਕੌਂਸਲਰ ਨੂੰ ਰੱਦ ਕਰ ਦਿੱਤੀ ਗਈ ਸੀ।
ਜੀ, ਪੰਜਾਬ ਸਰਕਾਰ ਦਾ ਨੰਬਰ ਲੋਕਲ ਗਵਰਨਮੈਂਟ ਤੀਹ ਸੌ ਪੰਦਰਾਂ ਓਬਲੀਕ ਤੇਈ ਓਬਲੀਕ ਵੀਹ ਸੌ ਚੌਵੀ ਪੰਜ L G ਤਿੰਨ ਓਬਲੀਕ ਸੱਤ ਸੌ ਦੋ ਨੰਬਰ ਡੇਟਡ ਚੌਦਾਂ ਛੇ ਚੌਵੀ ਰਾਹੀਂ ਸ਼੍ਰੀਮਤੀ ਗੀਤਾ ਰਾਣੀ ਨੂੰ ਨਗਰ ਕੌਂਸਲ ਵੱਲੋਂ ਜਿਹੜੇ ਲਗਾਤਾਰ ਤਿੰਨ ਮੀਟਿੰਗਾਂ ਹਾਜ਼ਰ ਹੋਣਾ ਜ਼ਰੂਰੀ ਹੈ, ਉਹ ਲਗਾਤਾਰ ਛੇ ਮੀਟਿੰਗਾਂ ਜਿਹੜੀਆਂ ਗੈਰ ਹਾਜ਼ਰ ਰਹੇ। ਇਸ ਕਰਕੇ ਸਰਕਾਰ ਦੁਆਰਾ ਉਹਨਾਂ ਤੇ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਅੱਜ ਮਿਤੀ ਚੌਦਾਂ ਛੇ ਨੂੰ ਫਾਰਗ ਕਰਤਾ ਗਿਆ।
ਉਹਨਾਂ ਨੇ ਉਹਨਾਂ ਨੂੰ ਨੋਟਿਸ ਵੀ ਭੇਜੇ ਗਏ ਨੇ ਜੀ?
ਉਹਨਾਂ ਨਗਰ ਕੌਂਸਲ ਵੱਲੋਂ ਜਿਹੜੀ ਹੈਗੀ ਰਿਪੋਰਟ ਜਿਹੜੀ ਆਪਣੀ ਏਡੀਸੀ ਨੂੰ ਗਈ ਸੀ, ਏਡੀਸੀ ਨੇ ਆਪਣੀ ਰਿਪੋਰਟ ਜਿਹੜੀ ਆ ਸੈਕਟਰੀ ਨੂੰ ਸਬਮਿਟ ਕੀਤੀ ਸੀ। ਉਸ ਤੋਂ ਬਾਅਦ ਇਹਨਾਂ ਨੂੰ ਇੱਕ ਨੋਟਿਸ ਮਿਲਿਆ ਸੀ, ਆਪਾਂ ਇਹਨਾਂ ਨੂੰ ਰਿਸੀਵ ਕਰਾਇਆ ਸੀ। ਉਹ 'ਚ ਇੱਕੀ ਦਿਨ ਦਾ ਸਰਕਾਰ ਨੂੰ ਇਹਨਾਂ ਨੂੰ ਲਿ- ਜਵਾਬ ਦੇਣ ਲਈ ਦਿੱਤਾ ਸੀ। ਇਹਨਾਂ ਨੇ ਇੱਕੀ ਦਿਨ ਦਾ ਜਵਾਬ ਆਪਣਾ ਚੰਡੀਗੜ੍ਹ ਭੇਜਿਆ ਸੀ, ਪਰ ਜਵਾਬ ਦੇ ਉਹ ਸਹਿਮਤ ਨਹੀਂ ਸੀ। ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਖਾਲੀ ਕਰ
ਅੱਗੇ ਦਾ ਪ੍ਰੋਸੈਸ ਕੀ ਹੋਏਗਾ?
ਅੱਗੇ ਸਾਡੇ ਵੱਲੋਂ ਤੇ ਫਾਰਗ ਆ ਜੀ। ਹੁਣ ਤੇ ਜਦੋਂ ਸਰਕਾਰ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਚੱਲ ਗਈ ਆ, ਉਹਦਾ ਇਲੈਕਸ਼ਨ ਜਿਹੜਾ ਹੋਏਗਾ, ਬਾਈ ਇਲੈਕਸ਼ਨ, ਜਿਮਨੀ ਚੋਣ ਹੋਏਗੀ।
ਸਰ, ਇਹ ਦੁਬਾਰਾ ਅਪੀਲ ਦਲੀਲ ਇੱਥੇ ਕਰ ਸਕਦੇ?
ਇੱਥੇ ਨਹੀਂ ਕਰ ਸਕਦੇ ਜੀ, ਚੰਡੀਗੜ੍ਹ ਹਾਈ ਕੋਰਟ ਹੀ ਕਰਨਾ।
ਪ੍ਰਧਾਨ ਜੀ, ਕੀ ਮਾਮਲਾ ਜਿਹੜਾ ਜੀ ਇਸ ਕੌਂਸਲਰ ਨੂੰ ਅੱਜ ਵੀ ਰੱਦ ਕਰ ਦਿੱਤਾ ਗਿਆ?
ਦੇਖੋ ਜੀ, ਪੰਜਾਬ ਸਰਕਾਰ ਨੇ ਅੱਜ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਹਦੇ ਵਿੱਚ ਸ਼੍ਰੀਮਤੀ ਗੀਤਾ ਰਾਣੀ ਜੀ, ਕੌਂਸਲਰ ਵਾਰਡ ਨੰਬਰ ਸੱਤ ਤੋਂ, ਜਿਹੜੇ ਲਗਾਤਾਰ ਅਜਨਾਲਾ ਸ਼ਹਿਰ ਦੇ ਵਿਕਾਸ ਦੇ ਵਿੱਚ ਰੁਕਾਵਟ ਬਣ ਰਹੇ ਸੀ ਔਰ ਨਾ ਤਾਂ ਕਿਸੇ ਮੀਟਿੰਗ ਦਾ ਹਿੱਸਾ ਉਹ ਬਣ ਰਹੇ ਸੀ ਔਰ ਲਗਾਤਾਰ ਇੰਟਰਰਪਟ ਕਰ ਰਹੇ ਸੀ ਮੀਟਿੰਗਸ ਨੂੰ, ਉਹਦੇ ਤੇ ਕਾਰਵਾਈ ਕਰਦੇ ਹੋਏ ਪੰਜਾਬ ਸਰਕਾਰ ਨੇ ਲੋਕਲ ਬਾਡੀ ਦੇ ਸਾਡੇ ਅ, ਸਥਾਨਕ ਸਰਕਾਰ ਵਿਭਾਗ ਦੇ ਪ੍ਰਮੁੱਖ ਸੈਕ- ਸੈਕਟਰੀ ਸ਼੍ਰੀ ਅਜੋਏ ਸ਼ਰਮਾ ਜੀ ਨੇ ਪੰਜਾਬ ਮਿਊਨਿਸਪਲ ਐਕਟ ਉੱਨੀ ਸੌ ਗਿਆਰਾਂ ਦੀ ਧਾਰਾ ਸੋਲਾਂ ਇੱਕ ਸੀ ਅਧੀਨ ਆਪਣੇ ਅਧਿਕਾਰਾਂ ਦੀ ਉਹਨਾਂ ਵਰਤੋਂ ਕਰਦੇ ਹੋਏ ਸ਼੍ਰੀਮਤੀ ਗੀਤਾ ਰਾਣੀ ਜੀ ਨੂੰ ਆਪਣੇ ਅਹੁਦੇ ਤੋਂ, ਉਹਨਾਂ ਦੇ ਜੋ ਮੈਂਬਰਸ਼ਿਪ ਹੈ ਕਾਉਂਸਲਰ ਦੀ ਐਜ਼ ਏ ਮੈਂਬਰ ਦੇ ਤੌਰ ਤੇ ਨਗਰ ਪੰਚਾਇਤ, ਉਹਨੂੰ ਫਾਰਗ ਕਰ ਦਿੱਤਾ ਹੈ ਔਰ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਬਿਲਕੁਲ ਖਤਮ ਕਰ ਦਿੱਤੀਆਂ ਗਈਆਂ ਹੈ। ਕਿਉਂਕਿ ਦੇਖੋ, ਤੁਸੀਂ ਦੇਖਿਆ ਹੋਊਗਾ ਕਿ ਹਮੇਸ਼ਾ ਸੱਚਾਈ ਦੀ ਜਿੱਤ ਹੁੰਦੀ ਹੈ, ਹਮੇਸ਼ਾ ਹਾਰ ਜਿਹੜੀ ਹੈ ਉਹ ਬੁਰਾਈ ਦੀ ਹੁੰਦੀ ਹੈ। ਇਹ ਕੁਦਰਤ ਦਾ ਵਿਧਾਨ ਹੈ ਕਿ ਜੇ ਤੁਸੀਂ ਸ਼ਹਿਰ ਨੂੰ ਸਮਰਪਿਤ ਨਹੀਂ ਹੋਗੇ, ਜਿਸ ਮਕਸਦ ਵਾਸਤੇ ਤੁਹਾਨੂੰ ਲੋਕਾਂ ਨੇ ਚੁਣ ਕੇ ਇੱਥੇ ਭੇਜਿਆ ਹੈ, ਜੇ ਤੁਸੀਂ ਆਪਣੀ ਐਸ਼ੋ ਆਰਾਮ ਔਰ ਸ਼ੋਹਰਤ ਵਾਸਤੇ ਤੁਸੀਂ ਇਸ ਤਰ੍ਹਾਂ ਦੇ ਮੀਟਿੰਗਸ ਦਾ ਪਾਰਟ ਨਾ ਬਣਨਾ ਔਰ ਸ਼ਹਿਰ ਦੇ ਵਿਕਾਸ ਲਈ ਤਤਪਰ ਨਾ ਹੋਣਾ, ਤਾਂ ਉਹਦੇ ਵਾਸਤੇ ਫਿਰ ਗੁਰੂ ਵੀ ਮਾਫ ਨਹੀਂ ਕਰਦਾ। ਇਸੇ ਚੀਜ਼ ਦਾ ਨਤੀਜਾ ਹੈ ਕਿ ਪੰਜਾਬ ਸਰਕਾਰ ਨੇ ਉਸ ਉਹਨਾਂ ਚੀਜ਼ਾਂ ਨੂੰ ਪ੍ਰਮੁੱਖ ਰੱਖ ਕੇ ਅੱਜ ਜਿਹੜੀ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਉਹ ਖਾਰਜ ਕਰ ਦਿੱਤੀ। ਔਰ ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਹਾਊਸ ਦੇ ਪੰਦਰਾਂ ਮੈਂਬਰਸ ਨੇ ਔਰ ਪੰਦਰਾਂ ਮੈਂਬਰਸ ਦੇ ਵਿੱਚੋਂ ਸਾਡੀ ਜਿਹੜੀ ਉਹ ਗਿਣਤੀ ਜਿਹੜੀ ਉਹ ਘਟ ਕੇ ਤੇਰਾਂ ਰਹਿ ਗਈ।
ਇਹ ਜਿਹੜੀ ਇੱਕ ਹੋਰ ਗਿਣਤੀ ਆ, ਉਹ ਉਹ ਕਿਹੜੇ ਕਾਰਨ ਕਰਕੇ ਹੋਏ?
ਉਹ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਇਸ ਨਗਰ ਪੰਚਾਇਤ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਸੀ, ਜਿਹੜੇ ਆਪਣੇ ਸ਼ਹਿਰ ਨੂੰ ਵੀ ਸਮਰਪਿਤ ਸਨ, ਬਹੁਤ ਹੀ ਨੇਕ ਸ਼ਖਸੀਅਤ ਲੇਡੀ ਸ਼੍ਰੀਮਤੀ ਗਿਆਨ ਕੌਰ ਜੀ, ਉਹਨਾਂ ਦੀ ਡੈਥ ਹੋਣ ਦੇ ਕਾਰਨ ਇਹ ਜਿਹੜੀ ਸੀਟ ਖਾਲੀ ਹੋਈ ਸੀ ਔਰ ਉਹ ਇਹ ਦੋ ਚੋਣਾਂ ਜਿਹੜੀਆਂ ਨੇ ਅਗਲੇ ਆਉਂਦੇ ਦਿਨਾਂ ਦੇ ਵਿੱਚ ਜਿਹੜੀਆਂ ਉਹ ਹੋਣ ਜਾ ਰਹੀਆਂ।
प्रॉपर्टी बेचने और खरीदने के लिए संपर्क करें फेयर डील प्रॉपर्टीज।